ਮੇਰੀ ਕੀ ਨਾਮ ਆ ਤੇ ਕੀ ਮਾਮਲਾ ਹੈ ਜਿਹੜੀ ਤੁਹਾਨੂੰ ਸਰਕਾਰੀ ਅਸੂਲੀ ਜੀ ਕੀ ਕਰ ਭਾਜੀ ਮੇਰਾ ਨਾਮ ਅਜੀਵ ਸ਼ਰਮਾ ਹੈ ਮੈਂ ਸ਼ਿਵ ਸ਼ਕਤੀ ਮੈਡੀਕਲ ਸਟੋਰ ਦਾ ਮਾਲਿਕ ਜੇ ਬਸ ਸਟੈਂਡ ਲੱਗੇ ਮੇਰੀ ਦੁਕਾਨ ਹੈ ਤੇ ਅੱਜ ਤੋਂ ਕੁਛ ਦਿਨ ਪਹਿਲਾਂ ਇੱਕ ਸ਼ਖਸ ਰਕੇਸ਼ ਕੁਮਾਰ ਸ਼ੇਰਾ son of ਗੁਲਸ਼ਨ ਕੁਮਾਰ ਮੇਰੀ ਦੁਕਾਨ ਦੇ ਬਾਹਰ ਆ ਕੇ ਪੰਜ ਸੱਤ ਜਾਣਿਆਂ ਦੇ ਨਾਲ ਇਹਨੇ ਬਹੁਤ ਹੰਗਾਮਾ ਕੀਤਾ ਮੇਰੇ ਤੇ ਝੂਠੇ ਅਲੀਗੇਸ਼ਨਸ ਲਗਾਏ ਤੇ ਮੈਨੂੰ ਪੂਗਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅਜਨਾਲੇ ਦੇ ਵਿੱਚ ਮੈਨੂੰ ਪਤਾ ਲੱਗਾ ਮਾਮਲੇ ਦਾ ਇਹ ਆਂਦਾ ਹੈ ਕਿ ਮੈਂ ਇਹਦੀ ਜਨਾਨੀ ਲਕੋਈ ਹੋਈ ਹੈ 5 ਮਹੀਨਿਆਂ ਤੋਂ ਮੇਰੀ ਜਨਾਨੀ ਗਾਇਬ ਹੈ ਡਾਕਟਰ ਸਾਹਿਬ ਨੇ ਲਕੋਈ ਹੋਈ ਹੈ ਮੈਨੂੰ ਪਾਜੀ ਪਤਾ ਲੱਗਾ ਹੈ ਕੱਲ ਵੀਡੀਓ ਵੇਖੀ ਆ ਮੈਂ YouTube ਤੇ ਕਿ ਇਹਦੀ ਵਾਈਫ ਨੇ ਇਹਦੇ ਤੇ ਕੋਰਟ ਕੇਸ ਲਾਇਆ ਹੋਇਆ ਤਲਾਕ ਦਾ ਪਰ ਇਹਨੇ ਉਹਦੀ ਤਰੀਕ ਵੀ ਪੁੱਗਤੀ ਹੈ ਪਾਜੀ ਜਦੋਂ ਇਹਨੇ ਤਰੀਕ ਪੁੱਗਤੀ ਹੈ ਤੇ ਲਕਾਇਆ ਕਿੱਦਾਂ ਉਸ ਜਨਾਨੀ ਨੂੰ ਉਸ ਤੋਂ ਬਾਅਦ ਇਹਦੇ ਆਪ ਕਹਿਣ ਲੱਗਾ ਕਿ ਅਸੀਂ ਗਲਤ ਕੰਮ ਕਰਦੇ ਨੇ ਮੈਡੀਕਲ ਸਟੋਰ ਦੇ ਵਿੱਚ ਜਨਾਨੀਆਂ ਦੇ ਨਾਲ ਗਲਤ ਕੰਮ ਕਰਦੇ ਨੇ ਗਾਮ ਗਹੀਮ ਬਣੇ ਫਿਰਦੇ ਨੇ ਭਾਜੀ ਇਹਨੂੰ ਪੁੱਛਿਆ ਜਾਵੇ ਤੂੰ ਇੱਕ ਪਾਸੇ ਕਹਿ ਰਿਹਾ ਹੈ ਕਿ ਮੇਰਾ ਸਾਰਾ ਭਗਵਾਨ ਮੇਰੀ ਮਾਂ ਭੈਣ ਮੇਰੇ ਚਾਚੇ ਤਾਏ ਨਾਲ ਕੋ ਦਵਾਈਆਂ ਲੈਣ ਆਉਂਦੇ ਸੀ ਜੇ ਭਾਜੀ ਇੰਨੇ ਹੀ ਗੰਦੇ ਬੰਦੇ ਸੀ ਅਸੀਂ ਤੇ ਆਪਣੀ ਮਾਂ ਭੈਣਾਂ ਨੂੰ ਰੋਕਦਾ ਕਿਉਂ ਨਹੀਂ ਸੀਗਾ ਅੱਜ ਸਾਡੇ ਤੇ ਗਲਤ ਇਲਜ਼ਾਮ ਲਗਾ ਰਿਹਾ ਆਪਣੀ ਵੋਟੀ ਦੇ ਨਾਲ ਸਾਡਾ ਨਾਂ ਜੋੜ ਰਿਹਾ ਡਿਸਪਿਊਟ ਇਹਦੇ ਘਰ ਦਾ ਤਲਾਕ ਦਾ ਕੇਸ ਚੱਲਣ ਰਿਹਾ ਉਹ ਮੀਡੀਆ ਦੇ ਸਾਹਮਣੇ ਇਹਨੇ ਬੋਲਿਆ ਨਹੀਂ ਝੂਠੀਆਂ ਗੱਲਾਂ ਅਫਵਾਹਾਂ ਫਲਾਕੇ ਮੈਨੂੰ ਬਦਨਾਮ ਕਰਦਾ ਪਿਆ ਮੇਰੀ ਦੁਕਾਨਦਾਰੀ ਖਰਾਬ ਕਰਦਾ ਪਿਆ ਆਪਸੀ ਡਿਸਪਿਊਟ ਦੇ ਵਿੱਚ ਤੁਹਾਨੂੰ ਜਾਣ ਬੁੱਝ ਕੇ ਬਿਲਕੁਲ ਜੀ ਆਪਣਾ ਆਪਣਾ ਡਿਸਪਿਊਟ ਕੇਸ ਇਹ ਗੱਲ ਪਾਉਣਾ ਉਹਦੀ ਜਨਾਨੀ ਦੀ ਵੀਡੀਓ ਵਾਇਰਲ ਹੋਈ ਭਾਜੀ YouTube ਦੇ ਵਿੱਚ ਉਹਦੀ ਜਨਾਨੀ ਦੀ ਵੀਡੀਓ ਵਾਇਰਲ ਹੋਈ ਹੈ ਸੁਣੋ ਉਹ ਦੱਸਣ ਰਹੀ ਹੈ ਕਿ ਨਸ਼ੇ ਕਰਦਾ ਘੁੱਟਦਾ ਮਾਰਦਾ ਅਮਲ ਕਰਦਾ ਜੂਆ ਖੇਡਦਾ ਇਹਦੀ ਸਾਰੀ ਸੱਚਾਈ ਉਹ ਜਨਾਨੀ ਦੱਸਦੀ ਪਈ ਹੈ ਕਿ ਝੂਠੇ ਅਲੀਗੇਸ਼ਨਸ ਲਗਾ ਕੇ ਦੂਜਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਪਿਆ ਜੇ ਪਾਜੀ ਇਹ ਤੇ ਕਿਡਨੈਪਿੰਗ ਦਾ ਕੇਸ ਪਾ ਰਿਹਾ ਇਹਨੇ ਮਿਸਿੰਗ ਕੰਪਲੀਟ ਕਿਉਂ ਨਹੀਂ ਲਿਖਾਈ ਇਹਨੇ 5 ਮਹੀਨੇ ਕਹਿ ਰਿਹਾ ਕਿ ਹੋ ਗਏ ਆ ਮੈਨੂੰ ਲੱਭਦੀ ਨੂੰ ਮਿਸਿੰਗ ਕੰਪਲੀਟ ਕਿਉਂ ਨਹੀਂ ਹੈਗੀ ਪੁਲਿਸ ਕੋ ਉਤੋਂ ਕੇਕ ਕੋਡ ਦੇ ਵਿੱਚ ਕੇਸ ਹੈ ਉਹਦੀਆਂ ਤਰੀਕਾਂ ਖੁੱਤਣ ਡਿਆ ਪਾਜੀ ਅਗਰ ਕੋਈ ਲਕਾਇਆ ਹੁੰਦਾ ਤੇ ਮੈਂ ਵੀ ਕਿਤੇ ਭੱਜਿਆ ਹੁੰਦਾ ਮੈਂ ਵੀ ਆਪਣੀ ਦੁਕਾਨਦਾਰੀ ਕਰਦਾ ਪਿਆ ਆਪਣੀ ਦੁਕਾਨ ਤੇ ਬੈਠਾ ਹੋਇਆ ਮੈਂ ਕਿ ਜ਼ਿੰਮੇਵਾਰ ਨਾਗਵੀਕ ਸਾਰਾ ਜਣਾਣਾ ਜਾਂਦਾ ਜੀ ਰਿਲੇਟਿਵ ਨੂੰ ਜਾ ਕੇ ਤੰਗ ਕਰ ਸ਼ਾਨ ਪਾਜੀ ਆ ਬਿਲਕੁਲ ਦੇਖੋ ਜੀ ਆ ਮੈਂ ਕਿ ਰਿਸ਼ਤੇਦਾਰਾਂ ਦੇ ਕਿਹਾ ਜੇ ਉਹਨੂੰ ਜਾ ਕੇ ਡਰਾਇਆ ਠੰਕਾਇਆ ਉਹਨੂੰ ਜਾ ਕੇ ਕਹਿੰਦਾ ਕਿ ਤੂੰ ਦੱਸ ਕਿ ਇੱਥੇ ਕੁੜੀ ਵੇਂਦੀ ਸੀ ਜੇ ਤੂੰ ਨਹੀਂ ਦੱਸੇਗਾ ਤੇ ਫਿਰ ਮੈਂ ਆਪਣੇ ਆਪ ਨੂੰ ਕੁਝ ਕਰ ਲਾਂਗਾ ਆਪਣੇ ਆਪ ਤੇ ਤੇਲ ਪਾ ਕੇ ਸੜ ਜਾਾਂਗਾ ਜਾਂ ਤੈਨੂੰ ਜਾਨੋਂ ਮਾਰ ਦੂੰਗਾ ਪਾਜੀ ਗੁੰਡੇ ਲੈ ਕੇ ਗਿਆ ਜੇ ਕੋਈ ਪੁਲਿਸ ਵਾਲਾ ਨਾਲ ਲੀਜੇਗਾ ਦੀ ਮੰਗ ਕੀ ਕਰਦੇ ਜੀ ਪਾਜੀ ਮੇਗੀ ਇੱਕੋ ਹੀ ਮੰਗਿਆ ਧਾਰੀਵਾਲ ਸਾਹਿਬ ਅੱਗੇ ਐਸ ਐਚਓ ਸਾਹਿਬ ਅੱਗੇ ਡੀ ਐਸ ਪੀ ਸਾਹਿਬ ਅੱਗੇ ਇੰਨੀ ਹਰਾਸਮੈਂਟ ਇਹਨੇ ਮੇਗੀ ਕੀਤੀ ਹੈ ਮੇਗੀ ਦੁਕਾਨਦਾਰੀ ਇੰਨੀ ਖਰਾਬ ਹੋਈ ਹੈ ਇਤੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਮੈਂ ਦੇਖੋ ਜੀ ਅੱਜ ਹੀ ਬਖਾਸ ਦਿੱਤੀ ਹੈ ਥਾਣੇ ਅਜਨਾਲੇ ਦੇ ਵਿੱਚ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਦੇ ਤੇ ਸਖਤ ਤੋਂ ਸਖਤ ਕਰਕੇ ਇਹਨੂੰ ਸਜ਼ਾ ਦਿੱਤੀ ਜਾਵੇ ਪਾਜੀ ਦੇਖੋ ਕੋਈ ਨਾ ਕੋਈ ਮਸਲਾ ਇਹਨਾਂ ਦਾ ਮੀਆਂ ਬੀਬੀ ਦਾ ਸੀਗਾ ਤੇ ਆਪਣੇ ਗਲੋਂ ਲਾਉਣ ਵਾਸਤੇ ਕੋਈ ਨਾ ਕੋਈ ਇਹਨੇ ਬੰਦਾ ਲੱਭਿਆ ਔਰ ਉਹਦੇ ਦੇ ਉੱਤੇ ਪਾ ਦਿੱਤਾ ਅਗਾ ਕਿ ਇਹਦੇ ਨੂੰ ਕੋਈ ਅਹੋ ਜਾਂ ਕੋਈ ਡਿਸਪੂਟ ਸੀਗਾ ਕੋਈ ਪਹਿਲਾਂ ਬਰਖਾਸ ਦਿੰਦਾ ਕੋਈ ਪਥਾਣੇ ਚ ਕੋਈ ਕਰਦਾ ਉਹ ਮੈਨੂੰ ਪੁੱਛਦੇ ਇਹ ਕਹਿੰਦਾ ਪਿਆ ਕਿ ਜੇ ਤੁਹਾਡੇ ਫੋਨ ਨੇ ਮੇਰੇ ਕੋਲ ਪਾਜੀ ਇਹਨੇ ਮੈਨੂੰ ਇਸੇ ਗੱਲ ਨੂੰ ਲੈ ਕੇ ਹਮਲਾ ਕੀਤਾ ਜੇ 3 ਤਰੀਕ ਨੂੰ ਰਾਤ ਨੂੰ ਮੇਰੇ ਪਿਤਾ ਜੀ ਤੇ ਇੰਨੀਆਂ ਸੱਟਾਂ ਲੱਗੀਆਂ ਜੇ ਤੇ ਉਹ ਇੰਨਾ ਉਹਨੇ ਮੇਰਾ ਫੋਨ ਖੋਇਆ ਜੇ ਉਹ ਫੋਨ ਦਿਖਾ ਗਿਆ ਖੋ ਦਾ ਪਰਚਾ ਤੱਕ ਅਜੇ ਨਹੀਂ ਹੋਇਆ ਇਹਦੇ ਤੇ ਔਰ ਉਹ ਸ਼ਗੀਆਂ ਦੱਸਦਾ ਪਿਆ ਕਿ ਆਜੀ ਫੋਨ ਮੇਰਾ ਡਾਕਟਰ ਸਾਹਿਬ ਦਾ ਮੇਰੇ ਕੋਲ ਹੈਗਾ ਭਾਜੀ ਸਾਡੇ ਨਾਲ ਗੁੰਡਾਗਰਦੀ ਕਰ ਗਿਆ ਜੇ ਇਹ ਬੰਦਾ ਤੇ ਇਹਨੂੰ ਸਖਤ ਤੋਂ ਸਜ਼ਾ ਦੇਣੀ ਚਾਹੀਦੀ ਹੈ ਮੇਰਾ ਨਾਮ ਸੀਮਾ ਹੈ ਮੈਂ ਰਜੀਵ ਦੀ ਸਿਸਟਰ ਹਾਂ ਸਾਡੇ ਤੇ ਇਲਜ਼ਾਮ ਲਾਉਂਦਾ ਪਿਆ ਸਾਨੂੰ ਬਦਨਾਮ ਕਰਦਾ ਪਿਆ ਭਾਜੀ ਅਸੀਂ ਇੱਜ਼ਤਦਾਰ ਬੰਦੇ ਆ ਸਾਡੀ ਦੁਕਾਨ ਤੇ ਆ ਕੇ ਆਪਣੀ ਬੇਟੀ ਨੂੰ ਲੈ ਕੇ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਅੱਗ ਲਾ ਕੇ ਸੜ ਜਾਵਾਂਗਾ ਜਾਨ ਬੋਜ ਕੇ ਸਾਨੂੰ ਇੰਨਾ ਬਦਨਾਮ ਕਰਦਾ ਪਿਆ ਮੇਰੇ ਬੇਟਿਆਂ ਨੂੰ ਬਦਨਾਮ ਕਰਦਾ ਪਿਆ ਮੇਰੇ ਹਸਬੰਡ ਨੂੰ ਬਦਨਾਮ ਕਰਦਾ ਪਿਆ ਆ ਉਹ ਬਿਜਲੀ ਬੋਰਡ ਚ ਨੇ ਉਹਨਾਂ ਨੂੰ ਕਹਿੰਦਾ ਹੈ ਕਿ ਇਹ ਇਹਨਾਂ ਦੀ ਮਦਦ ਕਰਦੇ ਨੇ ਜਾਂ ਕਿਤਰਾ ਵੀ ਸਾਨੂੰ ਬਦਨਾਮ ਕਰਕੇ ਸਾਡੀ ਇੱਜ਼ਤ ਦਾ ਕਰਦਾ ਪਿਆ ਤਮਾਸ਼ਾ ਵੇਖਦਾ ਪਿਆ ਅਸੀਂ ਇਹੋ ਹੀ ਬੇਨਤੀ ਕਰਾਂਗੇ ਕਿ ਸੱਚਾਈ ਦਾ ਸਾਹ ਦਿੱਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਕੀ ਹੈਗਾ ਜੀ ਮਾਮਲਾ ਓ ਯਾਰ ਅਰਜੀਤ ਕੁਮਾਰ ਜਿਹੜਾ ਨਾ ਉਹਨਾਂ ਦੀ ਦਰਖਾਸਤ ਆ ਜੀ ਸ਼ਿਵ ਸ਼ਕਤੀ ਅਮਰੀਕਾ ਸਟੋਰ ਨੇੜੇ ਬਾਸਟੈਂਡ ਨਾਲਾ ਜੀ ਤੇ ਉਹ ਤੇ ਬੰਦੇ ਕੋਈ ਆਏ ਤੇ ਉਹਨਾਂ ਉਤੇ ਹੱਲਾ ਗੁੱਲਾ ਉਹਨਾਂ ਕੀਤਾ ਜੀ ਹੱਲਾ ਗੁੱਲਾ ਕੀਤਾ ਤੇ ਬਦਨਾਮ ਆਪਣੇ ਔਰਤਾਂ ਕਿਨੂੰ ਕਿੰਨੇ ਦੇ ਰਿਤੇ ਦਾ ਬਦਨਾਮ ਕਰਨ ਵਾਸਤੇ ਇਹ ਕਰਕੇ ਉਹ ਤੇ ਉਹਦੀ ਸ਼ਾਨਦਗੀ ਕਰ ਰਹੇ ਕਰ ਰਹੇ ਆ ਜੀ ਜੋ ਵੀ ਕਾਰਵਾਈ ਜੋ ਵੀ ਸਾਹਮਣੇ ਆਏਗਾ ਤਾਥਾ ਹੋਣਗੇ ਉਹਦੇ ਮੁਤਾਬਕ ਕਾਰਵਾਈ ਜਿਹੜੇ ਜਿਹੜੇ ਬੰਦਿਆਂ ਦੇ ਉਹ ਵੀ ਉਹਨਾਂ ਦੇ ਕਾਰਵਾਈ ਕੀਤੀ ਜਾਊਗੀ ਜੀ ਸੀਸੀਟੀਵੀ ਵਿਖਾਈ ਜਾ ਰਹੀ ਹੈ ਜਿਹਨਾਂ ਗੁਸਤਖਾਰਾਂ ਦੇ ਘਰ ਜਿਹੜੀ ਆ ਧਮਕੀ ਦੇ ਲਈ ਉਹ ਸਾਰਾ ਉਹ ਚੈੱਕ ਕਰਕੇ ਜੋ ਵੀ ਕਾਰਵਾਈ ਆ ਉੱਥੇ ਲਿਆਂਦੀ ਜਾਊਗੀ ਜੀ